ਪੰਜਾਬੀਆਂ ਲਈ ਇੱਕ ਬਹੁਤ ਵੱਡਾ ਨੁਕਸਾਨ ਹੈ, ਬਟ ਉਹਨਾਂ ਦੀਆਂ ਯਾਦਾਂ ਸਾਨੂੰ ਹਮੇਸ਼ਾ ਤਾਜ਼ਗੀ ਤੇ ਹੱਸਣ ਦਾ ਇੱਕ ਮੌਕਾ ਦਿੰਦੀ ਰਹੇਗੀ। ਉਹ ਆਪਣੀ ਜ਼ਿੰਦਗੀ 'ਚ ਸਾਡੇ ਮਨਾਂ ਵਿੱਚ ਫੁੱਲ, ਖੁਸ਼ੀਆਂ ਤੇ ਖੇੜੇ, ਇਹੋ ਜਿਹਾ ਮੈਨੂੰ ਪ੍ਰਤੀਤ ਹੁੰਦਾ ਕਿ ਭੱਲਾ ਸਾਹਿਬ ਹਲੇ ਵੀ ਸਾਡੇ 'ਚ ਨੇ, ਕਿਤੇ ਗਏ ਨਹੀਂ। ਮੇਰੀ ਐਸੋਸੀਏਸ਼ਨ ਉਹਨਾਂ ਨਾਲ 1982 ਤੋਂ ਲੈ ਕੇ 86 ਵਿੱਚ, ਜਦੋਂ ਮੈਂ PAU ਵਿੱਚ ਸੀਗਾ, ਤੇ ਉਦੋਂ ਉਹਨਾਂ ਦੀ ਦੁਨੀਆ PAU ਦੇ ਅੰਦਰ ਹੀ ਸੀਗੀ। ਅਸੀਂ ਉਹਨਾਂ ਦੇ ਹਰ ਇੱਕ ਹਫਤੇ ਜਾਂ ਹਰ ਇੱਕ 15 ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ, ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਆਉਂਦਾ ਤਾਂ ਅਸੀਂ ਤਾਂ ਵਾਪਸ PAU ਪਹੁੰਚ ਜਾਂਦੇ ਹਾਂ। ਤੇ ਉਸ PAU ਦੇ ਸਮੇਂ 1982 ਤੋਂ 1986 ਜੋ Punjab ਦਾ ਮਾਹੌਲ ਸੀ, ਤੁਹਾਨੂੰ ਪਤਾ ਹੀ ਹੈ। ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ 'ਚ ਲਿਆਤੀਆਂ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਤਾਂ ਮੈਂ ਫੇਰ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਬਖਸ਼ੇ।
ਚੇਅਰਮੈਨ ਸਾਹਿਬ, ਕਿੰਨਾ ਕੁ ਚਿਰ ਹੋ ਗਿਆ ਮੁਲਾਕਾਤ ਹੋਈ ਨੂੰ ਹੁਣ ਦੁਬਾਰਾ?
ਮੈਨੂੰ ਉਹਨਾਂ ਨਾਲ ਬੈਠੇ 2 ਸਾਲ ਪਹਿਲਾਂ ਟਾਈਮ ਮਿਲਿਆ ਸੀਗਾ, ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜੇ, ਉਹ ਨਾ ਹੋ ਜੇ। ਤੇ
ਦੇਖੋ, ਅੱਜ ਸਾਡੀ ਫਿਲਮ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਛਣਕਾਟਿਆਂ ਨੂੰ ਕ੍ਰੀਏਟ ਛਣਕਾਟਿਆਂ ਵਾਲਾ ਚਾਚਾ ਚਤਰਾ
ਉਹਨੇ ਮੂੰਹ 'ਚ ਕੰਮ ਬਹੁਤ ਕਰਿਆ, ਥੱਲੇ ਕਰ।
ਤੇ ਚਾਚਾ ਚਤਰਾ ਸਿੰਘ ਨੇ ਇੰਨੀਆਂ ਜ਼ਿਆਦਾ ਮਤਲਬ ਸਾਨੂੰ ਕੈਸਟਾਂ ਦਿੱਤੀਆਂ, ਇੰਨੇ ਜ਼ਿਆਦਾ ਕਮੇਡੀ ਵਿਅੰਗ ਦਿੱਤੇ ਕਿ ਸਮਾਜ ਵਿੱਚ ਉਹਨਾਂ ਨੇ ਹਰ ਚਿਹਰੇ ਉੱਤੇ ਰੌਣਕ ਲਿਆਂਦੀ। ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਉਹਨਾਂ ਵੱਲੋਂ ਸੱਖਣੀ ਸੱਖਣੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ 'ਤੇ ਆਉਂਦੇ ਤੇ ਫਿਲਮ ਦੇ ਵਿੱਚ ਕਿਸੇ 'ਚ, ਤਾਂ ਸਕਰੀਨ ਦੇ ਉੱਤੇ ਆਉਣ ਸਾਰ ਤਾੜੀਆਂ ਕਲੈਪਿੰਗ ਹੋਣ ਲੱਗ ਜਾਂਦੀ, ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ। ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਹੋ ਗਏ, ਮੈਂ ਕਦੇ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ। ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਅਤੇ ਉਹਨਾਂ ਦੇ ਚਿਹਰੇ 'ਤੇ ਨੂਰ ਵੀ ਰਹਿੰਦਾ ਸੀ। ਬਹੁਤ ਹਸਮੁਖ ਬੰਦੇ ਰਹੇ ਭੱਲਾ ਸਾਹਿਬ ਸਾਡੇ ਵਿੱਚ। ਉਹਨਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ, ਲੋਕਾਂ ਨੂੰ ਮਤਲਬ ਇੱਕ ਸੇਧ ਦੇਣ ਵਾਲੀ ਕਮੇਡੀ ਕੀਤੀ, ਇੱਕ ਮਿੱਠਾ ਵਿਅੰਗ ਵੀ ਕੀਤਾ, ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ, ਕੋਈ ਇੱਦਾਂ ਦਾ ਆਰਟਿਸਟ ਹੋਣਾ ਚਾਹੀਦਾ। ਉੱਦਾਂ ਦੀ ਇੱਕ ਜੇ ਆਪਾਂ ਦੇਖੀਏ, ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ। ਉਹ ਤਕੀਆ ਕਲਾਮ ਵਾਲਾ ਰਾਈਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ। ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ 'ਤੇ ਵੀ ਕਹਿ ਸਕਦੇ ਹਾਂ, ਸੰਗੀਤ ਇੰਡਸਟਰੀ ਨੂੰ ਵੀ ਕਹਿ ਸਕਦੇ ਹਾਂ। ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜ੍ਹਾ ਟਾਈਮ ਪਹਿਲਾਂ, ਕਿਉਂਕਿ ਉਦੋਂ ਗੱਲ ਕਰਨ ਦੀ ਵੈਸੇ ਸਾਡੀ ਅਤੇ ਮੇਰੀ ਬਾਲਮੁਕੰਦ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਸੀ। ਪਰਸੋਂ ਵੀ ਮੈਂ ਆਉਣ ਦੇ ਸੀਗਾ, ਬਾਲਮੁਕੰਦ ਜੀ ਬਾਹਰ ਗਏ ਸੀ, ਰਾਤ ਜੀ ਆਏ ਰਾਤ ਨੂੰ। ਸੋ ਇਹ ਕਹਿ ਸਕਦੇ ਹਾਂ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ, ਭੱਲਾ ਸਾਹਿਬ ਵਰਗੇ ਕਮੇਡੀਅਨ ਬਹੁਤ ਘੱਟ ਪੈਦਾ ਹੁੰਦੇ ਆ ਅਤੇ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਵੀ ਇਹ ਘਾਟਾ ਕੋਈ ਪੂਰਾ ਕਰ ਸਕੂਗਾ।
ਘੁਮਾਣ ਸਾਹਿਬ, ਕਿੰਨੇ ਕੁ ਚਿਰ ਤੋਂ ਬਿਮਾਰ ਸੀ, ਕੋਈ ਜਾਣਕਾਰੀ?
1.5 ਸਾਲ ਤੋਂ ਥੋੜ੍ਹਾ ਜਿਹਾ ਹਿੱਲਿਆ ਹੋਇਆ ਸੀਗਾ ਸਰੀਰ। ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ, ਵਿੱਚੋਂ ਕਈ ਵਾਰੀ ਠੀਕ ਹੋ ਜਾਣਾ, ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਛ, ਫਿਰ ਅਚਾਨਕ ਹੀ ਹੋਇਆ ਪਰਸੋਂ ਤਾਂ ਜੋ ਹੋਇਆ।
ਤੇ ਸਰ, ਕੋਈ ਪੁਰਾਣੀ ਗੱਲਬਾਤ ਤੁਹਾਨੂੰ ਇੱਦਾਂ ਦੀ ਯਾਦ ਹੋਵੇ ਜਿਹੜੀ ਕਿ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ?
ਗੱਲਾਂ ਤਾਂ ਬਹੁਤ ਨੇ। ਦੇਖੋ, ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇੱਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ। ਪਰ ਜੇ ਆਪਾਂ ਇਸ ਮਾਹੌਲ 'ਚ ਵੀ ਖੜ੍ਹੇ ਹਾਂ, ਉਹਨਾਂ ਨੇ ਇਹੋ ਜਿਹੀ ਗੱਲ ਕਰ ਦੇਣੀ ਕਿ ਸਾਡੇ ਚਿਹਰਿਆਂ ਤੋਂ ਉਦਾਸੀ ਉੱਡ ਜਾਣੀ ਹੈ। ਗੱਲਾਂ ਸੈਂਕੜੇ ਨੇ, ਕਿਉਂਕਿ ਛਣਕਾਟੇ ਅਸੀਂ ਤਕਰੀਬਨ ਜੇ 26-27 ਛਣਕਾਟੇ ਭੱਲਾ ਸਾਹਿਬ ਦੇ ਰਿਕਾਰਡ ਹੋਏ, ਉਹਨਾਂ 'ਚੋਂ 13-14 ਛਣਕਾਟੇ ਮੈਂ ਪ੍ਰੋਡਿਊਸ ਕੀਤੇ। ਇਸ ਕਰਕੇ ਹੁਣ ਛਣਕਾਟਿਆਂ ਦੀ ਲੜੀ ਦੇ ਵਿੱਚ ਹੀ ਕਿੰਨਾ ਕੁਛ ਹੈਗਾ। ਉਹਨਾਂ ਨੇ ਜੇ ਉੱਥੇ ਜੱਸੋਵਾਲ ਸਾਹਿਬ 'ਤੇ ਵਿਅੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ਉਡਾ ਦੇਣੀ, ਮੇਰੇ 'ਤੇ ਵੀ ਕਈ ਕੈਸਟਾਂ 'ਚ ਵਿਅੰਗ ਕੀਤਾ ਹੋਇਆ ਅਤੇ ਕਈ ਗੱਲਾਂ 'ਚ ਉਹਨਾਂ ਨੇ ਮਤਲਬ ਮਾਹੌਲ ਦੇ ਉੱਤੇ ਵਿਅੰਗ ਕਰ ਦੇਣਾ। ਮਤਲਬ ਉਹ ਕ੍ਰੀਏਟਰ ਬਹੁਤ ਵਧੀਆ ਕ੍ਰੀਏਟਿਵ ਇੱਕ ਮਾਈਂਡ ਸੀਗਾ। ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ, ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਬੱਧੀ ਬੈਠੇ ਰਹਿੰਦੇ ਸੀ। ਜਦੋਂ ਅਸੀਂ ਇੱਕ ਛਣਕਾਟੇ ਰਿਕਾਰਡ ਕਰਦੇ, ਅਸੀਂ ਉੱਥੋਂ ਲੁਧਿਆਣੇ ਤੋਂ ਚੱਲਣਾ, ਪਹਿਲਾਂ ਇੱਥੇ ਸਟੂਡੀਓ ਆਪਣਾ ਨਹੀਂ ਲੱਗਿਆ ਸੀ ਉਦੋਂ, ਤਾਂ ਉਦੋਂ ਉਹਨਾਂ ਨੇ ਪਹਿਲਾਂ ਉੱਥੋਂ ਚੱਲਣਾ ਅਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ। ਉਹਨਾਂ ਨੇ ਬਕਾਇਦਾ ਤੌਰ 'ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ, ਅਸੀਂ ਪਹਿਲਾਂ ਆਪਦੇ ਕੰਮ 'ਤੇ ਕੰਮ ਕਰ ਲਈਏ। ਫਿਰ ਜਦੋਂ ਚੱਲਣਾ, ਜਿੱਦਾਂ ਅੱਜ ਰਿਕਾਰਡਿੰਗ ਆ ਮੰਨ ਲੈਂਦੇ ਆਪਾਂ, ਉਹ ਰਿਕਾਰਡਿੰਗ ਵਾਲੇ ਦਿਨ ਉਹਨਾਂ ਨੇ ਆਉਣਾ, ਰਸਤੇ 'ਚ ਦੋਰਾਹੇ ਗੁਰਦੁਆਰਾ ਸਾਹਿਬ ਹੈਗੇ, ਉੱਥੇ ਮੱਥਾ ਟੇਕਣਾ, ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਫਿਰ ਆ ਕੇ ਮਤਲਬ ਕੰਮ ਸ਼ੁਰੂ ਕਰਨਾ। ਅਸੀਂ ਸ਼ੂਟਿੰਗਾਂ ਕਰਦੇ, ਜਿਵੇਂ ਗਾਣਿਆਂ ਦੀਆਂ ਸ਼ੂਟਿੰਗਾਂ ਹੁੰਦੀਆਂ, ਜਿਵੇਂ ਕੀ ਵਾਕਾ ਹੋ ਗਿਆ, ਪੁਲਿਸ ਚੜ੍ਹ ਆਈ, ਗਾਣਾ ਇੱਥੇ ਸ਼ੂਟ ਹੋਇਆ ਸੀ ਆਪਣੇ ਇਸ ਇੱਥੇ ਘਜੇੜੀ। ਤਾਂ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਘੁਲ ਮਿਲ ਜਾਣਾ, ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਕੀ। ਨਾ ਕਦੇ ਧੁੱਪ ਉਹਨਾਂ ਨੇ ਮੰਨੀ, ਨਾ ਕਦੇ ਗਰਮੀ ਮੰਨੀ, ਨਾ ਕਦੇ ਉਹਨਾਂ ਨੇ ਮੀਂਹ ਮੰਨਿਆ। ਅੱਜ ਕੱਲ੍ਹ ਤਾਂ ਵੈਨਿਟੀ ਵੈਨਾਂ ਤੋਂ ਬਿਨਾਂ ਕਲਾਕਾਰ ਨਹੀਂ, ਮਤਲਬ ਡਾਊਨ ਟੂ ਅਰਥ ਸੀਗੇ। ਇੰਨਾ ਇੰਨਾ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾਂ ਭਾਈਚਾਰਕ ਤਰੀਕੇ ਨਾਲ ਖਾਣਾ ਪੀਣ 'ਚ ਕੋਈ ਇੱਦਾਂ ਨਹੀਂ ਵੀ ਆਹ ਮੈਨੂੰ ਆਹ ਚਾਹੀਦਾ, ਇੱਦਾਂ ਮੈਂ ਰਹਿਣਾ, ਮੈਨੂੰ ਫਾਈਵ ਸਟਾਰ ਹੀ ਚਾਹੀਦਾ, ਇਹੋ ਜਿਹਾ ਕੁਛ ਨਹੀਂ ਹੈਗਾ। ਫਿਲਮਾਂ ਵਾਲੇ ਮਾਮਲੇ 'ਚ ਵੀ ਉਹ ਹਰੇਕ ਨਾਲ ਮਿਲਣਸਾਰ ਸੀਗੇ, ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਇੱਦਾਂ ਦੀ, ਆਪਾਂ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ 'ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ਼ ਹੈ ਜਾਂ ਭੱਲਾ ਸਾਹਿਬ ਦਾ ਕਿਸੇ ਨਾਲ ਇੱਦਾਂ ਦਾ ਮਨ ਮੁਟਾਵ ਹੈਗਾ।
ਤੇ ਸੰਸਕਾਰ ਦੀ ਗੱਲ ਕਰਦੇ ਹਾਂ, ਸੰਸਕਾਰ ਕੱਲ੍ਹ ਹੀ ਕਰ ਰਹੇ ਹਾਂ ਜੀ?
ਹਾਂ ਜੀ, ਕੱਲ੍ਹ 1 ਵਜੇ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੈਗਾ। ਤੋ ਉਹਦੀ ਇੱਕ ਲੋਕੇਸ਼ਨ ਵੀ ਅਸੀਂ WhatsApp 'ਚ ਪਾ ਦਾਂਗੇ ਸਾਰੇ ਪਾਸੇ। ਬਲੌਂਗੀ ਪਹੁੰਚਣਾ ਸਾਰਿਆਂ ਨੇ, ਕੱਲ੍ਹ 1 ਵਜੇ ਦਾ ਸੰਸਕਾਰ ਹੈਗਾ ਭੱਲਾ ਸਾਹਿਬ ਦੇ। ਅਤੇ 30 ਤਰੀਕ ਦਾ ਭੋਗ ਰੱਖਾਂਗੇ ਗੁਰਦੁਆਰਾ ਸਾਹਿਬ, ਦੱਸ ਦਾਂਗੇ ਕਿੱਥੇ ਹੋਊਗਾ।
ਠੀਕ ਹੈ, thank you.
ਧੰਨਵਾਦ, ਸਤਿ ਸ਼੍ਰੀ ਅਕਾਲ।